ਰਾਤ ਦੇ ਬਾਰਾਂ ਵਜੇ ਸਤਿਗੁਰਾਂ ਦਾ ਪਿੰਜਰਾ ਖੁੱਲਿਆ। ਹਨੇਰਾ ਸੀ, ਬੜੀ ਥਰਕਮੀ ਆਵਾਜ਼ ਵਿੱਚ ਨੇਤਰ ਭਰੇ ਹੋਏ ਕਹਿੰਦਾ, ਗੁਰੂਦੇਵ ਮੈਂ ਪਿੰਜਰਾ ਖੋਲ ਦਿੱਤਾ, ਆਪ ਚਲੇ ਜਾਓ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਪੁੱਛਿਆ ਵੀ ਤੂੰ ਕੌਣ ਹੈ? ਕਹਿੰਦਾ, ਮਹਾਰਾਜ ਅਬਦੁਲ ਖਾਂ ਦਰੋਗਾ ਹਾਂ ਸੱਚੇ ਪਾਤਸ਼ਾਹ, ਮੇਰੀ ਨਿਗਰਾਨੀ ਹੈ ਇਸ ਕੋਤਵਾਲੀ ਦੇ ਅੰਦਰ, ਮੈਂ ਨਿਗਰਾਨ ਹਾਂ। ਮਹਾਰਾਜ ਕਹਿੰਦੇ ਨੇ, ਅਬਦੁਲ ਖਾਂ ਜੇ ਅਸੀਂ ਚਲੇ ਜਾਈਏ ਤੇ ਨਰੰਗਾ ਤੇਰਾ ਕੀ ਹਾਲ ਕਰੂਗਾ? ਤੇ ਅਬਦੁਲ ਖਾਂ ਕਹਿੰਦਾ, ਮਹਾਰਾਜ ਸ਼ਾਇਦ ਨਰੰਗਾ ਮੈਨੂੰ ਉਹ ਮੌਤ ਮਾਰੇ ਜਿਹੜੀ ਮੌਤ ਆਪਦੇ ਸਿੱਖਾਂ ਦੇ ਹਿੱਸੇ ਵੀ ਨਾ ਆਈ ਹੋਵੇ। ਹਜ਼ੂਰ ਕਹਿੰਦੇ ਨੇ, ਅਬਦੁਲ ਖਾਂ ਕਿੰਨੇ ਕੁ ਦਿਨ ਦੀ ਸਿੱਖੀ ਹੈ ਤੇਰੇ ਕੋਲ? ਕਹਿੰਦਾ, ਮਹਾਰਾਜ ਜਦੋਂ ਤੋਂ ਦਿੱਲੀ ਆਏ ਹੋ ਇਸ